ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਜਿਹੜੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ ਤਾਂ ਕਿ ਨਵੀਂ ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਆ ਸਕੇ। ਜਿਹੜੇ ਆਪਾਂ ਤੁਹਾਡੇ ਨਾਲ ਪ੍ਰਿੰਟ ਸ਼ੇਅਰ ਕਰਦੇ ਹਾਂ ਜੀ, ਤੁਸੀਂ ਨਾ ਜਲਦੀ ਉਹਨਾਂ ਦੇ ਰਿਪਲਾਈ ਕਰਿਆ ਕਰੋ। ਜਲਦੀ ਜਿਵੇਂ ਸਕਰੀਨਸ਼ਾਟ ਲੈ ਕੇ ਜਿਹੜੇ ਵੀ ਸੂਟ ਪਸੰਦ ਆਉਂਦੇ ਨੇ, ਸਕਰੀਨਸ਼ਾਟ ਲੈ ਕੇ ਜਲਦੀ ਤੁਹਾਨੂੰ ਫੋਟੋ ਹੈ ਜਿਹੜੀ ਉਹ ਸੈਂਡ ਕਰ ਦਿਆ ਕਰੋ, ਕਿਉਂਕਿ ਪ੍ਰਿੰਟ ਬਹੁਤ ਜਲਦੀ ਨਾਲ ਨਿਕਲਦੇ ਨੇ ਜੀ। ਸਾਰੇ ਪ੍ਰਿੰਟ ਦੁਬਾਰਾ ਨਹੀਂ ਮਿਲਦੇ। ਕੋਸ਼ਿਸ਼ ਕਰੇ ਤਾਂ ਥੋੜੇ ਪ੍ਰਿੰਟ, ਦੋ ਚਾਰ ਪ੍ਰਿੰਟ ਜਿਵੇਂ ਉਹਨਾਂ ਚੋਂ ਮਿਲ ਜਾਂਦੇ ਹੁੰਦੇ ਨੇ, ਉਹ ਵੀ ਕੋਈ ਜ਼ਰੂਰੀ ਨਹੀਂ ਹੈ ਨਾ, ਕਈ ਵਾਰ ਨਹੀਂ ਵੀ ਮਿਲਦੇ ਉਹ ਪ੍ਰਿੰਟ। ਤਾਂ ਕੋਸ਼ਿਸ਼ ਕਰਿਆ ਕਰੋ ਵੀ ਜਲਦੀ ਜਿਹੜੇ ਤੁਸੀਂ ਉਹਨਾਂ ਦੇ ਆਰਡਰ ਦਿਆ ਕਰੋ ਪ੍ਰਿੰਟਡ ਸੂਟਾਂ ਦੇ। ਤੇ ਜਿਹੜੇ ਅੱਜ ਅਸੀਂ ਪ੍ਰਿੰਟ ਸੂਟ ਲੈ ਕੇ ਆਏ ਹਾਂ, ਇਹ ਸੂਟ ਸਾਰੇ ਰਹਿਣਗੇ ਜੀ ਅੱਠ ਸੌ ਰੁਪਏ ਦੀ ਰੇਂਜ 'ਚ। ਬਹੁਤ ਹੀ ਸੋਹਣੇ ਪ੍ਰਿੰਟ ਨੇ ਜੀ ਸਾਰੇ ਨਾ। ਇਹ ਜਿਵੇਂ ਪ੍ਰਿੰਸੈਸ ਕਲੈਕਸ਼ਨ ਹੋ ਗਿਆ, ਰਸ਼ੀਅਨ ਦੇ, ਤਮੰਨਾ ਦੇ, ਇਹ ਬ੍ਰਾਂਡ ਦੇ ਸੂਟ ਰਹਿਣਗੇ। ਬਹੁਤ ਹੀ ਸੋਹਣਾ ਕੱਪੜਾ ਰਹੂਗਾ ਜੀ ਤੇ ਬਹੁਤ ਹੀ ਲਾਈਟ weight ਜਾਂ ਕੰਫਰਟੇਬਲ ਜਿਹਾ ਸਟੱਫ ਹੈ। ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਨੇ ਇਸ 'ਚ। ਬਾਕੀ ਤੁਸੀਂ ਸਟੱਫ ਦੇ ਸਕ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਲਾਈਟ weight ਜਿਹਾ ਸਟੱਫ ਆ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਇਸ 'ਚ ਪ੍ਰਿੰਟ ਆ, ਬਹੁਤ ਸੋਹਣਾ ਪ੍ਰਿੰਟ ਹੈ ਜੀ ਇਸ 'ਚ। ਸਾਰੇ ਪ੍ਰਿੰਟ ਕਾਫੀ ਸੋਹਣੇ ਸੋਹਣੇ ਨੇ ਤੇ ਕਲਰ ਨੇ ਜਿਹੜੇ ਉਹ ਸਾਰੇ ਸੋਬਰ ਜਿਹੇ ਕਲਰ ਨੇ ਇਸ 'ਚ। ਮੈਚਿੰਗ ਵੀ ਲੈ ਸਕਦੇ ਹੋ, ਜੇ ਤੁਸੀਂ ਮੈਚਿੰਗ ਬਣਵਾਉਣਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਬਣਵਾ ਸਕਦੇ ਹੋ। ਬਹੁਤ ਹੀ ਸ਼ਾਨਦਾਰ ਪ੍ਰਿੰਟ ਨੇ ਜੀ, ਕੱਪੜਾ ਉਸ ਤੋਂ ਵੀ ਸੋਹਣਾ, ਪ੍ਰਿੰਟ ਵੀ ਸੋਹਣਾ ਬਹੁਤ, ਕੱਪੜਾ ਬਹੁਤ ਜ਼ਿਆਦਾ ਸ਼ਾਨਦਾਰ ਹੈ ਜੀ ਇਹਨਾਂ ਦਾ। ਤੇ ਇੱਕ ਇਹ ਪ੍ਰਿੰਟ ਹੈ ਜੀ, ਇਹ ਪ੍ਰਿੰਟ ਵੀ ਬਹੁਤ ਸੋਹਣਾ ਹੈ ਜੀ, ਦੇਖੋ ਤੁਸੀਂ, ਬਹੁਤ ਹੀ ਸ਼ਾਨਦਾਰ ਪ੍ਰਿੰਟ ਨੇ ਜੀ ਸਾਰੇ, ਇੱਕ ਤੋਂ ਇੱਕ ਵੱਧ ਕੇ ਪ੍ਰਿੰਟ ਆ। ਬਹੁਤ ਹੀ ਸੋਹਣਾ ਜਿਹਾ ਕਲਰ ਆ। ਜਿਹੜੇ ਆਪਣੇ ਇਹ ਕਲਰ ਨੇ ਸੂਟਾਂ ਦੇ ਸੇਮ ਦਿਖ ਰਹੇ ਨੇ ਜੀ ਸਕਰੀਨ 'ਚ, ਕਲਰ ਬਿਲਕੁਲ ਸੇਮ ਆ ਰਿਹਾ ਇਹਨਾਂ ਦਾ ਜਿਵੇਂ ਦੇ ਹੈਗੇ। ਬਹੁਤ ਹੀ ਸੋਬਰ ਜਿਹਾ ਡਿਜ਼ਾਈਨ ਹੈ ਜੀ, ਸੀ ਗ੍ਰੀਨ ਜਿਹਾ ਕਲਰ ਸੀ ਇਹ ਸੂਟ ਦਾ। ਬਾਕੀ ਜੇ ਤੁਸੀਂ ਇਹਨਾਂ ਨੂੰ ਡਿਜ਼ਾਈਨਿੰਗ ਨਾਲ ਸਟਿਚ ਕਰਾਓਗੇ ਤਾਂ ਬਹੁਤ ਹੀ ਸੋਹਣੇ ਬਣਨਗੇ। ਇਹਨਾਂ ਨੂੰ ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ ਜਿਵੇਂ ਵੀ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਤੇ ਦੁਪੱਟਾ ਇਹਦੇ ਨਾਲ ਵਿਦਆਊਟ ਡਾਈ ਲੈਣਾ ਚਾਹੁੰਦੇ ਹੋ ਤੇ ਉਹ ਵੀ ਅਸੀਂ ਭੇਜ ਦੇਵਾਂਗੇ। ਜੇ ਤੁਸੀਂ ਪੂਰਾ ਹੈ ਨਾ ਡਾਈ ਕਰਵਾ ਕੇ, ਫਿਨਿਸ਼ਿੰਗ ਵਗੈਰਾ ਕਰਵਾ ਕੇ ਲੈਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ। ਜੇ ਤੁਸੀਂ ਸਿਰਫ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਸੂਟ ਵੀ ਬਾਈ ਕਰ ਸਕਦੇ ਹੋ। ਤੁਸੀਂ ਸਾਡੇ ਕੋਲ ਆ ਕੇ ਵੀ ਸੂਟ ਲਿਜਾ ਸਕਦੇ ਹੋ, ਐਡਰੈਸ ਅਸੀਂ ਤੁਹਾਨੂੰ ਦੱਸ ਦੇਵਾਂਗੇ। ਤੇ ਇਹ ਤੁਸੀਂ ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਵੀ, ਲਾਈਨਿੰਗ ਬਣੀਆਂ ਹੋਈਆਂ ਨੇ ਤੇ ਵਿੱਚ ਫਲਾਰ ਬਣੇ ਹੋਏ ਨੇ। ਸਾਰੇ ਪ੍ਰਿੰਟ ਬਹੁਤ ਹੀ ਜ਼ਿਆਦਾ ਸ਼ਾਨਦਾਰ ਨੇ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਸਾਰੇ।
ਜਿਵੇਂ ਇਹ ਸੂਟ ਆ, ਇਹਨੂੰ ਆਫ ਵਾਈਟ ਮੈਚਿੰਗ ਦੇ ਨਾਲ ਮੈਚਿੰਗ ਨਾਲ ਬਣਵਾਉਂਗੇ, ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਊ ਜੀ। ਬਾਕੀ ਸੂਟ 'ਚ ਜਾਨ ਉਦੋਂ ਪਊਗੀ ਜਦੋਂ ਸਟਿਚ ਹੋਊਗਾ ਵਿਦ ਡਿਜ਼ਾਈਨਿੰਗ। ਸੋਹਣੀ ਜਿਹੀ ਡਿਜ਼ਾਈਨਿੰਗ ਕਰਕੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣ ਜਾਊਗਾ ਤੇ ਜਦੋਂ ਪਹਿਨੋਗੇ ਤਾਂ ਹੋਰ ਵੀ ਸੋਹਣਾ ਲੱਗੂਗਾ ਸੂਟ ਪਾਇਆ ਹੋਇਆ। ਇਹ ਹੈ ਜੀ ਮੈਚਿੰਗ ਸੂਟ। ਪ੍ਰਾਈਸ ਸਾਰਿਆਂ ਦੇ ਸੇਮ ਰਹਿਣਗੇ, ਅੱਠ ਸੌ ਰੁਪਏ ਦੀ ਰੇਂਜ 'ਚ ਨੇ ਸਾਰੇ ਸੂਟ। ਇਹ ਆਪਣੇ ਮੈਚਿੰਗ ਸੂਟ ਹੈ ਲਵੈਂਡਰ ਸ਼ੇਡ ਤੇ, ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਜਿਹੜਾ ਸੂਟ ਹੈ ਜੀ ਇਹ। ਪ੍ਰਿੰਟ ਸਾਰਿਆਂ ਦੇ ਬਹੁਤ ਸੋਹਣੇ ਨੇ ਜੀ। ਜਿਵੇਂ ਇਹ ਵੀ ਤਮੰਨਾ ਬ੍ਰਾਂਡ ਦਾ ਆ ਗਿਆ। ਸਾਰੇ ਕੱਪੜਾ ਸਾਰਿਆਂ ਦਾ ਹੀ ਬਹੁਤ ਸੋਹਣਾ ਜੀ। ਆਪਾਂ ਜਿਵੇਂ ਹਨਾ ਮਿਕਸ ਥ੍ਰੈਡ ਹੁੰਦਾ, ਆਪਾਂ ਐਵੇਂ ਦਾ ਕੱਪੜਾ ਨਹੀਂ ਰੱਖਦੇ ਕਿਉਂਕਿ ਹਰ ਇੱਕ ਕਸਟਮਰ ਵਧੀਆ ਪਾਉਣਾ ਹੀ ਪਸੰਦ ਕਰਦਾ, ਤੇ ਆਪਾਂ ਜਿਹੜਾ ਕੱਪੜਾ ਉਹ ਵਧੀਆ ਕੁਆਲਿਟੀ ਦਾ ਹੀ ਲੈਂਦੇ ਆ। ਇਹ ਵੀ ਸੇਮ ਉਸੇ ਲਵੈਂਡਰ 'ਚ ਹੀ ਆ ਗਿਆ। ਇਹ ਕਲਰ ਦੇਖੋ ਕਿੰਨਾ ਸੋਹਣਾ ਕਲਰ ਹੈ। ਪ੍ਰਿੰਟ ਵੀ ਜਿਵੇਂ ਉਹ ਲਵੈਂਡਰ ਦਾ ਵੀ ਨੈਗੇਟਿਵ ਪੋਜ਼ਿਟਿਵ ਪ੍ਰਿੰਟ ਸੀਗਾ, ਮਤਲਬ ਇਹ 'ਚ ਬਾਟਮ 'ਚ ਥੋੜਾ ਲਾਈਟ ਪ੍ਰਿੰਟ ਆ ਜਾਂਦਾ, ਸ਼ਰਟ 'ਚ ਐਵੇਂ ਦੇਖੋ ਪ੍ਰਿੰਟ ਦਿਖ ਹੀ ਰਿਹਾ ਤੁਹਾਨੂੰ, ਇਹ ਵਾਲਾ ਆ ਗਿਆ ਸੇਮ ਪ੍ਰਿੰਟ, ਇਹ 'ਚ ਥੋੜਾ ਲਾਈਟ ਆ ਜਾਂਦਾ ਬਾਟਮ 'ਚ। ਬਾਕੀ ਦੁਪੱਟੇ ਤੁਸੀਂ ਕੋਈ ਵੀ ਰੈਡੀ ਕਰਾਉਣਾ ਚਾਹੁੰਦੇ ਹੋ ਕਰਾ ਸਕਦੇ ਹੋ। ਕਾਫੀ ਕੁਆਂਟੀਟੀ 'ਚ ਆਪਣੇ ਕੋਲੇ ਦੁਪੱਟਾ ਰੈਡੀ ਹੈਗੇ ਆ ਜੀ, ਅਵੇਲੇਬਲ ਹੈ। ਜੇ ਤੁਸੀਂ ਮਲਟੀ ਡਾਈ ਕਰਾਉਣਾ ਚਾਹੁੰਦੇ ਹੋ ਇਹਨਾਂ ਨੂੰ ਡਬਲ ਡਾਈ, ਉਹ ਵੀ ਹੋ ਜਾਊਗਾ। ਕਿਸੇ ਵੀ ਤਰ੍ਹਾਂ ਦਾ ਤੁਸੀਂ ਕਰਵਾ ਸਕਦੇ ਹੋ ਦੁਪੱਟਾ ਡਾਈ। ਜਿਵੇਂ ਇਹ 'ਚ ਕਾਫੀ ਕਲਰ ਆਪਸ਼ਨ ਹੈ ਆਪਣੇ ਕੋਲੇ, ਤੇ ਤੁਸੀਂ ਕਿਵੇਂ ਦਾ ਵੀ ਜਿਵੇਂ ਲਾਈਟ ਜਿਹਾ ਹੋ ਗਿਆ, ਲਾਈਟ ਗ੍ਰੇ ਜਿਹਾ ਹੋ ਗਿਆ ਵਿੱਚ, ਤੇ ਗਾਜਰੀ ਟੋਨ ਤੇ ਹੋ ਗਿਆ, ਫਰੋਜ਼ੀ ਟੋਨ ਤੇ ਹੋ ਗਿਆ, ਇਸ ਤਰ੍ਹਾਂ ਦੇ ਦੁਪੱਟੇ 'ਚ ਕਈ ਕਲਰ ਪਵਾ ਸਕਦੇ ਹੋ। ਬਾਕੀ ਹਨਾ ਬਣੇ ਤੋਂ ਹੀ ਸੂਟ ਸੋਹਣੇ ਲੱਗਦੇ ਆ, ਸਿੰਪਲ ਸਟਿਚਿੰਗ ਨਾਲੋਂ ਜੇ ਤੁਸੀਂ ਡਿਜ਼ਾਈਨਿੰਗ ਕਰਕੇ ਪਾਓਗੇ। ਜ਼ਰੂਰੀ ਨਹੀਂ ਹੈ ਕਿ ਕਾਫੀ ਲੇਸਸ ਨਾ ਪੈਚਸ ਨਾ ਇਹਨੂੰ ਡਿਜ਼ਾਈਨ ਕਰੀਏ ਤੇ ਫੇਰ ਹੀ ਸੋਹਣਾ ਲੱਗੂਗਾ। ਸਿੰਪਲ ਥੋੜੀ ਜਿਹੀ ਥੋੜੀ ਜਿਹੀ ਡਿਜ਼ਾਈਨਿੰਗ ਨਾਲ ਹੀ ਜਿਹੜੇ ਆਪਣੇ ਸੂਟ ਨੇ ਬਹੁਤ ਹੀ ਜ਼ਿਆਦਾ ਸੋਹਣੇ ਬਣ ਜਾਂਦੇ ਨੇ ਜੀ। ਉਮੀਦ ਕਰਦੇ ਹਾਂ ਜਿਹੜੇ ਤੁਹਾਨੂੰ ਅੱਜ ਸਾਡੇ ਦੇ ਸਾਡੇ ਅੱਜ ਦੇ ਸੂਟ ਨੇ, ਡਿਜ਼ਾਈਨ ਨੇ, ਕਲਰ ਨੇ ਪਸੰਦ ਆਏ ਹੋਣਗੇ। ਤੇ ਜੇ ਤੁਹਾਨੂੰ ਕੋਈ ਵੀ ਇਹਨਾਂ ਚੋਂ ਪਸੰਦ ਆ ਰਿਹਾ ਸੂਟ ਤੇ ਸਕਰੀਨਸ਼ਾਟ ਲੈ ਕੇ ਸਾਡੇ WhatsApp number ਨੜਿਨਵੇਂ ਇੱਕ ਪੰਜਾਹ ਪਝੱਤਰ ਨੌ ਅਠੱਤਰ ਤੇ ਸਾਨੂੰ ਭੇਜ ਸਕਦੇ ਹੋ ਜੀ ਫੋਟੋ, ਤੇ ਆਪਣਾ ਆਰਡਰ ਰਖਵਾ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਸੋਹਣੇ ਸੋਹਣੇ ਸੂਟਾਂ ਦੇ ਨਾਲ ਮਿਲਦੇ ਹਾਂ। ਓਕੇ ਜੀ।